ਦੇਸ਼ ਵਿੱਚ ਅੱਜਕੱਲ੍ਹ ਵਿਦੇਸ਼ੀ ਨੰਬਰਾਂ ਤੋਂ ਆ ਰਹੀਆਂ ਕਾਲਸ ਨੂੰ ਲੈ ਕੇ ਕਾਫੀ ਇੱਕ ਰਹੱਸਮਈ ਜਿਹਾ ਮਾਹੌਲ ਬਣਿਆ ਹੋਇਆ। ਬਹੁਤ ਸਾਰੇ ਲੋਕੀ ਇਹ ਸ਼ਿਕਾਇਤ ਕਰਦੇ ਹੋਏ ਵੇਖੇ ਅਤੇ ਸੁਣੇ ਜਾ ਸਕਦੇ ਨੇ ਕਿ ਉਹਨਾਂ ਨੂੰ ਵਿਦੇਸ਼ੀ ਕਾਲਸ ਤੋਂ ਬਹੁਤ ਸਾਰੇ ਸੁਨੇਹੇ ਆ ਰਹੇ ਨੇ ਅਤੇ ਖਾਸ ਤੌਰ ਤੇ WhatsApp ਜ਼ਰੀਏ ਅਣਜਾਣੇ ਨੰਬਰਾਂ ਤੋਂ ਆ ਰਹੀਆਂ ਵਿਦੇਸ਼ੀ ਫੋਨ ਕਾਲਸ ਕਾਰਨ ਲੋਕੀ ਕਾਫੀ ਭੰਬਲ ਭੂਸੇ ਵਿੱਚ ਪੈਂਦੇ ਵਿਖਾਈ ਦੇ ਰਹੇ ਨੇ। ਪਤਾ ਲੱਗਾ ਕਿ ਰੋਜ਼ਾਨਾ ਦੇਸ਼ ਦੇ ਕਰੋੜਾਂ ਲੋਕਾਂ ਨੂੰ ਹਰ ਰੋਜ਼ ਅਜਿਹੇ ਫੋਨ ਆ ਰਹੇ ਨੇ। WhatsApp ਦੇ ਕਈ ਵਰਤੋਂਕਾਰਾਂ ਨੇ ਸ਼ਿਕਾਇਤ ਕੀਤੀ ਹੈ ਕਿ ਉਹਨਾਂ ਨੂੰ ਇੰਡੋਨੇਸ਼ੀਆ, ਵੀਅਤਨਾਮ, ਮਲੇਸ਼ੀਆ, ਕੀਨੀਆ ਅਤੇ ਇਥੀਓਪੀਆ ਵਰਗੇ ਨੰਬਰਾਂ ਤੋਂ WhatsApp ਉੱਤੇ ਕਾਲਾਂ ਆ ਰਹੀਆਂ ਨੇ। ਹੋਰ ਤਾਂ ਹੋਰ, ਪਿਛਲੇ ਕੁਝ ਦਿਨਾਂ ਦੌਰਾਨ ਇਹ ਵਰਤਾਰਾ ਇੰਨਾ ਜ਼ਿਆਦਾ ਵੱਧ ਗਿਆ ਕਿ ਸਰਕਾਰ ਨੇ WhatsApp ਨੂੰ ਇਸ ਸੰਬੰਧੀ ਨੋਟਿਸ ਵੀ ਭੇਜਣ ਦਾ ਫੈਸਲਾ ਕੀਤਾ ਹੈ। ਸਭ ਤੋਂ ਪਹਿਲਾਂ ਲੋਕਾਂ ਨੂੰ ਇਹ ਚੇਤੇ ਰੱਖਣਾ ਜ਼ਰੂਰੀ ਹੈ ਕਿ ਅਜਿਹੀਆਂ ਕਾਲਾਂ ਦਾ ਆਉਣਾ ਕੋਈ ਹੈਰਾਨੀ ਵਾਲੀ ਗੱਲ ਨਹੀਂ ਹੈ, ਕਿਉਂਕਿ ਜਿੱਥੇ ਵੀ ਸਪੈਮ ਦੀ ਵਰਤੋਂ ਕਰਨ ਵਾਲੇ ਲੋਕਾਂ ਨੂੰ ਮੌਕਾ ਮਿਲਦਾ ਹੈ, ਉਹ ਇਸ ਦਾ ਫਾਇਦਾ ਜ਼ਰੂਰ ਉਠਾਉਂਦੇ ਨੇ। ਇਹ ਕਾਲਾਂ WhatsApp ਉੱਤੇ ਕਿਉਂ ਆ ਰਹੀਆਂ ਨੇ, ਇਸ ਦਾ ਸਭ ਤੋਂ ਪ੍ਰਮੁੱਖ ਜਵਾਬ ਇਹੀ ਉੱਭਰ ਕੇ ਸਾਹਮਣੇ ਆਉਂਦਾ ਹੈ ਕਿ ਸੈਲੂਲਰ ਨੈਟਵਰਕ ਯਾਨੀ ਕਿ ਫੋਨ ਕਾਲ ਉੱਤੇ ਸਧਾਰਨ ਕਾਲ ਦੇ ਮੁਕਾਬਲੇ ਦੂਜੇ ਦੇਸ਼ ਵਿੱਚੋਂ WhatsApp ਉੱਤੇ ਕਾਲ ਕਰਨਾ ਬਹੁਤ ਸੌਖਾ ਹੁੰਦਾ ਹੈ। ਇਸ ਦੇ ਲਈ ਸਿਰਫ ਇੰਟਰਨੈਟ ਕਨੈਕਸ਼ਨ ਦੀ ਲੋੜ ਹੁੰਦੀ ਹੈ ਅਤੇ ਕਿਸੇ ਵੀ ਕਿਸਮ ਦਾ ਹੋਰ ਕੋਈ ਖਰਚਾ ਨਹੀਂ ਹੁੰਦਾ। ਹੱਦਾਂ ਸਰਹੱਦਾਂ ਪਾਰ WhatsApp ਕਾਲ ਹੀ ਸਭ ਤੋਂ ਸੌਖਾ ਤਰੀਕਾ ਬਣਦੀ ਹੈ ਆਵਾਜ਼ ਰਾਹੀਂ ਗੱਲ ਕਰਨ ਦਾ। ਸੋ ਇਸ ਲਈ WhatsApp ਕਾਲ ਦੀ ਵਰਤੋਂ ਸਪੈਮਰਸ ਵਜੋਂ ਕੀਤੀ ਜਾਂਦੀ ਹੈ। ਇਹੋ ਜਿਹੀਆਂ ਕਾਲਸ ਨੂੰ WhatsApp ਜ਼ਰੀਏ ਜਦੋਂ ਪ੍ਰਾਪਤ ਕੀਤਾ ਜਾਂਦਾ ਹੈ ਤੇ ਇਹਨਾਂ ਨੂੰ ਸਪੈਮ ਕਾਲ ਵਜੋਂ ਜਾਣਿਆ ਜਾਂਦਾ ਹੈ। ਤਕਨੀਕੀ ਭਾਸ਼ਾ ਵਿੱਚ ਗੱਲ ਕਰੀਏ ਤਾਂ ਸਪੈਮ ਕਾਲ ਕਿਸੇ ਵੀ ਅਜਿਹੇ ਦੇਸ਼ ਵਿੱਚ ਆ ਸਕਦੀ ਹੈ ਅਤੇ ਆਉਂਦੀਆਂ ਵੀ ਨੇ ਜਿੱਥੇ ਇੰਟਰਨੈਟ ਦੀ ਕਾਫੀ ਵਰਤੋਂ ਹੁੰਦੀ ਹੈ। ਪਰ ਨਾਲ ਦੀ ਨਾਲ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਜ਼ਿਆਦਾਤਰ ਲੋਕ ਫੋਨ ਰਾਹੀਂ ਪੈਸੇ ਦਾ ਲੈਣ ਦੇਣ ਵੀ ਕਰਦੇ ਨੇ, ਇਸ ਲਈ ਅਜਿਹੇ ਵਰਤੋਂਕਾਰਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪੈਸੇ ਦੀ ਲੈਣ ਦੇਣ ਸੰਬੰਧੀ ਫੋਨ ਰਾਹੀਂ ਜੋ ਵੀ ਜਾਣਕਾਰੀ ਮੁਹੱਈਆ ਕਰਵਾਈ ਜਾਂਦੀ ਹੈ, ਉਸ ਨੂੰ ਠੱਗਣ ਲਈ ਵੀ ਇਸੇ ਤਰ੍ਹਾਂ ਦੀਆਂ ਵਿਦੇਸ਼ੀ ਨੰਬਰਾਂ ਤੋਂ ਕਾਲਸ ਦੀ ਵਰਤੋਂ ਕੀਤੀ ਜਾਂਦੀ ਹੈ। ਜੇਕਰ ਤੁਹਾਨੂੰ ਵੀ ਇਸੇ ਤਰ੍ਹਾਂ ਵਿਦੇਸ਼ੀ ਨੰਬਰਾਂ ਤੋਂ, ਖਾਸ ਕਰ ਅਣਜਾਣੇ ਨੰਬਰਾਂ ਤੋਂ ਲਗਾਤਾਰ WhatsApp ਕਾਲ ਆਉਂਦੀਆਂ ਨੇ, ਤਾਂ ਇਹਦਾ ਸਭ ਤੋਂ ਵਧੀਆ ਤਰੀਕਾ ਇਹੀ ਹੈ ਕਿ ਤੁਸੀਂ ਉਹਨਾਂ ਨੂੰ ਚੁੱਕੋ ਨਾ ਅਤੇ ਨਾ ਹੀ ਇਹਨਾਂ ਨੰਬਰਾਂ ਰਾਹੀਂ ਕਿਸੇ ਨਾਲ ਗੱਲ ਕੀਤੀ ਜਾਵੇ।
ਜੇਕਰ ਤੁਹਾਨੂੰ ਯਕੀਨ ਹੈ ਕਿ ਕੋਈ ਨੰਬਰ ਅਣਜਾਣਾ ਹੈ ਅਤੇ ਲਗਾਤਾਰ ਤੁਹਾਨੂੰ ਫੋਨ ਕਰਕੇ ਪਰੇਸ਼ਾਨ ਕਰ ਰਿਹਾ ਹੈ, ਤਾਂ ਤੁਰੰਤ ਇਹੋ ਜਿਹੇ ਨੰਬਰ ਨੂੰ ਬਲੌਕ ਕਰ ਦੇਣਾ ਚਾਹੀਦਾ ਹੈ ਜਾਂ ਫਿਰ ਇਸ ਨੂੰ ਰਿਪੋਰਟ ਕਰਨਾ ਚਾਹੀਦਾ ਹੈ। ਮਾਹਿਰ ਇਹ ਵੀ ਕਹਿੰਦੇ ਨੇ ਕਿ ਜੇਕਰ ਤੁਸੀਂ ਕਿਸੇ ਕਾਰਨ ਕਰਕੇ ਫੋਨ ਚੁੱਕ ਵੀ ਲੈਂਦੇ ਹੋ, ਤਾਂ ਆਪਣੀ ਕੋਈ ਵੀ ਨਿੱਜੀ ਜਾਣਕਾਰੀ ਸਾਂਝੀ ਬਿਲਕੁਲ ਨਾ ਕਰੋ। ਸਿਰਫ ਫੋਨ ਚੁੱਕ ਲੈਣ ਨਾਲ ਜਾਂ ਕੋਈ ਗੱਲ ਕਰਨ ਨਾਲ ਕਿਸੇ ਦੀ ਨਿੱਜੀ ਜਾਣਕਾਰੀ ਦੇ ਲੀਕ ਹੋਣ ਦੀ ਸੰਭਾਵਨਾ ਘੱਟ ਹੁੰਦੀ ਹੈ, ਪਰ ਇਸ ਦੇ ਬਾਵਜੂਦ ਮਾਹਿਰ ਲੋਕਾਂ ਦਾ ਇਹੀ ਕਹਿਣਾ ਹੈ ਕਿ ਇਹਨਾਂ ਚੀਜ਼ਾਂ ਤੋਂ ਬਚਾਅ ਕਰਨਾ ਚਾਹੀਦਾ ਹੈ ਅਤੇ ਕੋਈ ਵੀ ਕਾਲ ਉਸੇ ਨੰਬਰ ਤੋਂ ਹੀ ਲਈ ਜਾਵੇ ਜਿਸ ਬਾਰੇ ਤੁਹਾਨੂੰ ਕੁਝ ਨਾ ਕੁਝ ਜਾਣਕਾਰੀ ਜ਼ਰੂਰ ਹੋਵੇ। ਇਸ ਦਰਮਿਆਨ ਸਰਕਾਰ ਦਾ ਇਹ ਮੰਨਣਾ ਹੈ ਕਿ ਲੋਕਾਂ ਦੀ ਸੁਰੱਖਿਆ ਕਰਨਾ ਅਤੇ ਉਹਨਾਂ ਦੇ ਨਿੱਜੀ ਅੰਕੜਿਆਂ ਦੀ ਸੁਰੱਖਿਆ WhatsApp ਦੀ ਜ਼ਿੰਮੇਵਾਰੀ ਬਣਦੀ ਹੈ, ਜਦਕਿ WhatsApp ਦਾ ਕਹਿਣਾ ਹੈ ਕਿ ਉਹ ਵੀ ਇਸ ਸੰਬੰਧੀ ਕੋਸ਼ਿਸ਼ਾਂ ਕਰ ਰਹੇ ਨੇ ਅਤੇ ਸਪੈਮ ਕਾਲਸ ਨੂੰ 50% ਤੱਕ ਘਟਾਉਣ ਦਾ ਉਪਰਾਲਾ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ।